ਬਾਹਰ ਨਿਕਲ ਕੇ ਮਾਵਾਂ, ਭੈਣਾਂ, ਛੋਟੇ ਬੱਚੇ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ ਮਾਨ ਸਨਮਾਨ ਦੇ ਰਹੇ ਹੋ, ਸਿਰ ਮੱਥੇ। ਇਸ ਪਿਆਰ ਦੀ, ਇਸ ਫੁੱਲ ਦੀ ਕੋਈ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਬਹੁਤ ਸਾਰੇ ਲੀਡਰ ਤਰਸਦੇ ਫਿਰਦੇ ਆ, ਸਾਨੂੰ ਪਬਲਿਕ ਫੁੱਲਾਂ ਦੇ ਹਾਰ ਪਾ ਦੇ, ਨਹੀਂ ਪਾਉਂਦੇ ਲੋਕ, ਕਿਉਂਕਿ ਉਹਨਾਂ ਨੇ ਲੋਕਾਂ ਨਾਲ ਧੋਖੇ ਕੀਤੇ ਆ। ਬਹੁਤ ਵਾਰੀ ਹਾਰ ਪਾਏ ਸੀ, ਫੁੱਲਾਂ ਦੇ ਹਾਰ ਪਾਏ ਸੀ, ਪੱਚੀ ਪੱਚੀ ਸਾਲ ਪਾਏ ਸੀ, ਤੀਹ ਤੀਹ ਸਾਲ ਉਹਨਾਂ ਦੇ ਫੁੱਲਾਂ ਦੇ ਹਾਰ ਪਾਏ ਸੀ, ਪਰ ਉਹਨਾਂ ਨੇ ਪਬਲਿਕ ਵੱਲ ਧਿਆਨ ਨਹੀਂ ਦਿੱਤਾ। ਉਹ ਜੇ ਮੈਂ ਪੈਸੇ ਕਮਾਉਣੇ ਹੁੰਦੇ ਤਾਂ ਮੈਨੂੰ ਪ੍ਰਮਾਤਮਾ ਨੇ ਕਲਾ ਦਿੱਤੀ ਸੀ। ਮੈਂ ਪੱਚੀ ਪੱਚੀ ਲੱਖ ਰੁਪਏ ਇੱਕ ਸ਼ੋਅ ਦਾ ਲੈਂਦਾ ਸੀ। ਬਾਹਰਲੇ ਮੁਲਕਾਂ 'ਚ ਮੈਂ ਸੱਤਰ ਸੱਤਰ ਲੱਖ ਰੁਪਏ ਅੱਜ ਤੋਂ ਵੀਹ ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਅ ਦਾ। ਮੈਂ ਪੈਸੇ ਕਮਾਉਣੇ ਹੁੰਦੇ ਉਧਰੋਂ ਕਮਾ ਲੈਂਦਾ, ਮੈਂ ਲੋਕਾਂ ਦੇ ਪੈਸੇ ਖਾਣੇ ਵਾਸਤੇ ਇੱਧਰ ਇਸ ਕੰਮ 'ਚ ਆਇਆ। ਯਾਰ ਕਮਾਲ ਕਰਦੇ ਹੋ। ਉਹ ਜਿੱਦਾਂ ਇੱਕ ਰੁਪਏ ਦਾ ਇਲਜ਼ਾਮ ਲੱਗ ਗਿਆ, ਭਗਵੰਤ ਮਾਨ ਆਪ ਹੀ ਛੱਡ ਜੂਗਾ, ਤੁਸੀਂ ਫਿਕਰ ਨਾ ਕਰੋ। ਪਰ ਇਲਜ਼ਾਮ ਇਲਜ਼ਾਮ ਉਹ ਲਾਉਂਦੇ ਨੇ, ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਦੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ ਪਾਕਿਸਤਾਨ ਵਾਲੇ ਪਾਸੇ। ਦੱਸੋ ਯਾਰ, ਉਹ ਅਸੀਂ ਤਾਂ ਠੀਕ ਕਰਨਾ ਆ। ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਨੂੰ ਨੌਕਰੀਆਂ ਮਿਲੀਆਂ, ਇੱਕ ਰੁਪਈਆ ਲੱਗਿਆ ਕਿਸੇ ਦਾ? ਕਿਸੇ ਦਾ ਇੱਕ ਰੁਪਈਆ ਕੋਈ ਨੌ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਇੱਕ ਆ ਕੁੜੀਆਂ ਖੜੀਆਂ ਨੇ, ਆ ਦੇਖ ਲਓ, ਆ ਕੁੜੀਆਂ ਖੜੀਆਂ, ਇੱਕ ਰੁਪਈਆ ਲੱਗਿਆ ਹੋਵੇ? ਬਈ ਤੁਹਾਡੀਆਂ ਨੌਕਰੀਆਂ ਨੇ, ਤੁਹਾਨੂੰ ਦੇਣੀਆਂ ਨੇ। ਪਰ ਪੰਗਾ ਇਹ ਪੈ ਗਿਆ ਨਾ ਉਹਨਾਂ ਨੂੰ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਆਹੀ ਪੰਗਾ ਉਹਨਾਂ ਨੂੰ ਬਸ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਆਪ ਤਾਂ ਖਾਣੇ ਨਹੀਂ, ਸਾਡੇ ਰਹਿਣ ਨਹੀਂ ਦੇਣੇ, ਇਸ ਕਰਕੇ ਇਕੱਠੇ ਹੋ ਕੇ ਇਹਨੂੰ ਲਾਹੀਏ ਕਿਵੇਂ ਨਾ ਕਿਵੇਂ। ਮੈਂ ਕਿਹਾ ਜਿੰਨਾ ਚਿਰ ਮੇਰੇ ਨਾਲ ਲੋਕ ਨੇ, ਮੈਨੂੰ ਕੋਈ ਖਤਰਾ ਨਹੀਂ, ਜਾਓ ਕੱਢੀ ਜਾਓ ਗਾਲਾਂ ਜਿੰਨੀਆਂ ਮਰਜ਼ੀ ਕੱਢੀ। ਸੋ ਦਸ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਦਸ ਤਰੀਕ ਨੂੰ। ਉਦੋਂ ਗਾਹਾਂ ਦੇਖੋ, ਵਾਅਦੇ ਜਿਹੜੇ ਹੁੰਦੇ ਨੇ ਨਾ, ਜਿਹੜੇ ਮੈਨੀਫੈਸਟੋ ਚ ਕਰਦੇ ਆ, ਉਹ ਪੰਜ ਸਾਲ ਵਾਸਤੇ ਹੁੰਦੇ ਨੇ ਕਿ ਪੰਜ ਸਾਲਾਂ ਚ ਅਸੀਂ ਆਹ ਕਰ ਦਾਂਗੇ। ਮੈਂ ਉਹ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਦਿੱਤੀਆਂ ਵੀ ਨਹੀਂ ਸੀ। ਸੋਲਾਂ ਟੋਲ ਪਲਾਜ਼ੇ ਬੰਦ ਕਰਤੇ, ਸੱਠ ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ।
ਤੇ ਟੋਲ ਪਲਾਜ਼ੇ ਲਾਏ ਕਿਹਨੇ ਸੀ? ਪ੍ਰਤਾਪ ਸਿੰਘ ਬਾਜਵੇ ਨੇ। ਉਹ ਉਹ ਅੱਜ ਵੋਟਾਂ ਮੰਗਣ ਆ ਰਿਹਾ ਇੱਥੇ। ਉਹ ਉਹ ਸੈਂਟਰ ਦਾ, ਉਹ ਵੀ ਹੋ ਜਾਊਗਾ ਸੈਂਟਰ ਦਾ। ਜਿਹੜੇ ਸਟੇਟ ਲੈਵਲ ਦੇ ਜਿਨ੍ਹਾਂ ਨੇ ਆਪਣੇ ਐਗਰੀਮੈਂਟ ਬਰੀਚ ਕਰਤੇ, ਉਹ ਸਾਰੇ ਬੰਦ ਕਰ, ਸੋਲਾਂ ਕਰਤੇ। ਸੋ ਇਸ ਕਰਕੇ ਅੱਛਾ, ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ। ਹਰੇਕ ਵਾਰੀ ਚੁਣੇ ਜਾਂਦੇ ਨੇ, ਨਵੀਂ ਪੈਨਸ਼ਨ। ਮਤਲਬ ਜੇ ਪੰਜ ਵਾਰੀ ਚੁਣੇ ਗਏ ਤਾਂ ਤੁਹਾਡੀ ਘੱਟੋ ਘੱਟ ਸਾਢੇ ਤਿੰਨ ਲੱਖ ਰੁਪਇਆ ਪੈਨਸ਼ਨ, ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਇਆ ਇੱਕ ਵਾਰੀ ਦਾ। ਕਿਉਂ ਬਈ? ਮੁਲਾਜ਼ਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ ਚਾਲੀ ਸਾਲ ਨੌਕਰੀ ਕਰਕੇ, ਤੇ ਤੁਸੀਂ ਦੋ ਸਾਲ ਐਮਐਲਏ ਰਹਿ ਗਏ ਤੇ ਸੱਤਰ ਹਜ਼ਾਰ, ਫਿਰ ਅਗਲੀ ਵਾਰ ਰਹਿ ਗਏ ਤਾਂ ਫਿਰ ਸੱਤਰ ਹਜ਼ਾਰ ਹੋਰ, ਫਿਰ ਅਗਲੀ ਵਾਰ ਰਹਿ ਗਏ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ। ਕਹਿੰਦੇ ਠੀਕ ਹੈ ਜੀ, ਧੰਨਵਾਦ ਜੀ। ਬਿਜਲੀ ਛੇ ਸੌ ਯੂਨਿਟ ਫ੍ਰੀ ਆਉਂਦੀ ਹੈ, ਨੌਕਰੀਆਂ ਮਿਲ ਰਹੀਆਂ ਨੇ। ਪੜੋ, ਬੱਚਿਆਂ ਨੂੰ ਕਹੋ ਪੜੋ, ਨੰਬਰ ਲਓ, ਨੌਕਰੀ ਦੀ ਅਰਜ਼ੀ ਤੁਹਾਡੇ ਘਰੇ, ਤੁਹਾਡੇ ਐਪਲੀਕੇਸ਼ਨ, ਤੁਹਾਡੇ ਚਿੱਠੀ ਘਰੇ ਆਊਗੀ, ਭਾਈ ਤੂੰ ਐਸਡੀਓ ਲੱਗ ਗਿਆ, ਭਾਈ ਤੂੰ ਪਟਵਾਰੀ ਲੱਗ ਗਿਆ, ਚਲਾ ਜਾ ਬਾਹਰ।
ਸਰ, ਸਾਡੇ ਕੁੜੀ ਲੱਗੀ ਆ ਪਟਵਾਰੀ, ਪਟਿਆਲੇ ਤੋਂ ਅਹਿਮਦਗੜ੍ਹ ਆਈ ਹੈ, ਪੈਂਹਠ ਪਰਸੈਂਟ ਪੈਸੇ ਮਿਲਿਆ।
ਹਾਂ, ਕੋਈ ਪੈਸਾ ਨਹੀਂ ਲੱਗਦਾ।
ਰਿਸ਼ਤੇਦਾਰ ਦੀ ਕੁੜੀ ਅਹਿਮਦਗੜ੍ਹ ਪਟਵਾਰੀ ਪ੍ਰੈਜ਼ੀਡੈਂਟ ਲੱਗੀ ਹੈ।
ਹਾਂਜੀ, ਕੁੜੀਆਂ ਪਟਵਾਰੀ ਲੱਗੀਆਂ, ਜੱਜ ਲੱਗੀਆਂ ਸਾਡੀਆਂ ਧੀਆਂ। ਸੋ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰੋ। ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਤਰਕੀ ਕੱਢੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਨਾਲ ਹੋ। ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ, ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਐਂ ਰਹਿ ਗਈਆਂ, ਉਹ ਕੱਢਦੇ। ਉਹ ਰਾਤ ਦੇ ਗਿਆਰਾਂ ਵਜੇ ਤੱਕ ਕੰਮ ਨਹੀਂ ਕਰ ਸਕਦੇ। ਮੈਂ ਰਾਤ ਦੇ ਗਿਆਰਾਂ ਵਜੇ ਤੱਕ ਲੋਕਾਂ 'ਚ ਹੁੰਨਾ, ਰਾਤ ਦੇ ਗਿਆਰਾਂ ਵਜੇ ਤੱਕ। ਉਹ ਨਹੀਂ, ਉਹ ਤਾਂ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। How much is the temperature sir? thirty-nine degree. Oh my God, too hot. ਦੱਸਿਓ ਜਦੋਂ ਤੀਹ ਡਿਗਰੀ ਹੋ ਗਿਆ, ਚੱਲਾਂਗੇ ਪੰਜਾਬ ਬਚਾਉਣ, ਜਲੰਧਰ ਬਚਾਉਣ ਚੱਲਾਂਗੇ। ਇਹ ਤੀਹ ਡਿਗਰੀ ਟੈਂਪਰੇਚਰ ਪੁੱਛ ਕੇ ਜਾਂਦੇ ਆ। ਓਨੇ ਚਿਰ ਚ ਮੈਂ ਅੱਧਾ ਹਲਕਾ ਕੱਢ ਦੇਣਾ, ਭਾਰਗੋ ਕੈਂਪ, ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾ, ਤੇਈ ਨੰਬਰ ਵਾਰਡ, ਇੱਕੀ ਨੰਬਰ ਵਾਰਡ, ਮੈਂ ਰੋਜ਼ ਕੱਢ। ਅਵਤਾਰ ਨਗਰ, ਹਾਂ, ਸੰਤ ਕਬੀਰ ਨਗਰ, ਅਵਤਾਰ ਨਗਰ, ਮਾਡਲ ਹਾਊਸ, ਕਿਸ਼ੋਰੀ ਮਹੱਲਾ, ਮੈਂ ਸਾਰੇ ਜਾਣਦਾ। ਮੈਂ ਨਿਕਲੇ ਹੀ ਮਹੱਲਿਆਂ ਚੋਂ ਆ। ਇਹਨਾਂ ਨੂੰ ਕੀ ਪਤਾ ਮਹੱਲੇ ਕੀ ਹੁੰਦੇ ਨੇ। ਡੇਢ ਡੇਢ ਕਰੋੜ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ। ਇਹ ਗੱਡੀ 'ਚ ਵੀ ਸੌਂਦੇ ਨੇ। ਗੱਡੀ ਇਹੋ ਜਿਹੀ ਨਹੀਂ ਚਾਹੀਦੀ ਵੀ ਸੀਟ ਤੇ ਬਹਿ ਜਾ, ਨਾ ਨਾ ਨਾ, ਗੱਡੀ ਦੇ ਵਿੱਚ ਵੀ ਬੈੱਡ ਬਣੇ, ਇੰਨਾ ਆਰਾਮ ਚਾਹੀਦਾ। ਇਹ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ?
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਤੇ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਅਰਦਾਸ ਇਹ ਕਰਦੀ ਹਾਂ, ਪਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ, ਦਿਲ ਪੰਜਾਬ ਵਾਸਤੇ ਧੜਕਦਾ। ਸੋ ਜਸਟ ਬਲੀਵ ਮੀ, ਮੇਰੇ ਤੇ ਯਕੀਨ ਰੱਖਿਓ, ਆਹੀ ਜਿਹੜਾ ਕਰ ਰੱਖਿਆ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।